ਤਾਂ ਇਸ ਵਕਤ ਸਾਡੇ ਨਾਲ Pargat Bhagu ਜੀ ਮੌਜੂਦ ਨੇ। ਭਾਗੂ ਸਾਹਿਬ, ਸਭ ਤੋਂ ਪਹਿਲੇ ਤਾਂ ਅ, ਮੁਬਾਰਕਾਂ ਜੀ, ਅੱਜ ਦੇ ਦਿਨ ਜਿਹੜਾ ਹੈਗਾ sidhu moosewala ਦੇ ਘਰ ਮੁੜ ਤੋਂ ਬੇਟੇ ਨੇ ਜਨਮ ਲਿਆ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਇਹਦੇ 'ਚ ਤਾਂ ਅਲਫਾਜ਼ਾਂ ਦੇ ਵਿੱਚ ਇਹ ਚੀਜ਼ ਬਿਆਨ ਹੀ ਨਹੀਂ ਹੋ ਸਕਦੀ
ਜੀ।
ਕਿਉਂਕਿ ਬਹੁਤ ਹੀ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ। ਬਹੁਤ ਹੀ ਸਭ ਤੋਂ ਸਭ ਤੋਂ ਵੱਡੀ ਖੁਸ਼ੀ ਦੇ ਦੇਖੋ ਉਹਨਾਂ ਦੇ ਪਰਿਵਾਰ ਲਈ ਹੈ, ਕਿਉਂਕਿ ਜਿਨ੍ਹਾਂ ਨੇ ਇੰਨੇ ਜਿਨ੍ਹਾਂ ਦੇ ਪਤਾ ਨਹੀਂ ਕਿੰਨੇ ਆਂਸੂ ਗਿਰੇ ਆ, ਹੋ ਸਕਦਾ ਅੱਖਾਂ ਦੇ ਵਿੱਚੋਂ ਆਂਸੂ ਵੀ ਸੁੱਕ ਗਏ ਹੋਣ।
ਜੀ। ਹੂੰ ਹੂੰ
ਬਾਕੀ ਉਹਨਾਂ ਦੇ ਫੈਨਸ ਲਈ, ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਫੈਨਸ ਹੈ, ਉਹਨਾਂ ਲਈ ਇਹ ਖੁਸ਼ੀ ਦੇ ਦਿਨ ਹੈ, ਉਹਨਾਂ ਦੇ ਪਰਿਵਾਰ ਲਈ ਖੁਸ਼ੀ ਦੇ ਦਿਨ ਹੈ, ਸਾਰੇ ਕਲਾਕਾਰਾਂ ਲਈ ਖੁਸ਼ੀ ਦਾ ਦਿਨ ਹੈ।
ਜੀ।
ਤੇ ਮੈਂ ਮੈਂ ਇਹ ਸਮਝਦਾ ਕਿ ਪੂਰੀ ਸ੍ਰਿਸ਼ਟੀ ਲਈ ਇਹ ਖੁਸ਼ੀ ਦਾ ਦਿਨ ਹੈ।
ਹੂੰ ਜੀ ਜੀ।
ਤੇ ਪ੍ਰਮਾਤਮਾ ਏਦਾਂ ਹੀ ਮਤਲਬ ਉਹਨਾਂ ਨੂੰ ਪ੍ਰਮਾਤਮਾ ਨੇ ਇਹ ਦਿਖਾ ਦਿੱਤਾ, ਜੇ ਜੇ ਤੁਹਾਡੇ ਤੋਂ ਲਿਆ ਤਾਂ ਤੁਹਾਨੂੰ ਵਾਪਸ ਕਰਕੇ ਦਿੱਤਾ, ਉਸ ਤੋਂ ਸਟਰੋਂਗ ਕਰਕੇ ਦਿੱਤਾ ਹੈ।
ਜੀ ਬਿਲਕੁਲ।
ਤੇ ਇਹ ਪਤਾ ਨਹੀਂ ਪ੍ਰਮਾਤਮਾ ਨੇ ਉਹਨਾਂ ਦਾ ਕੀ ਇਮਤਿਹਾਨ ਲਿਆ, ਪਰ ਵੈਸੇ ਤਾਂ ਰੱਬ ਕਿਸੇ ਦਾ ਏਦਾਂ ਇਮਤਿਹਾਨ ਨਾ ਲਵੇ, ਪਰ ਉਹਨਾਂ ਲਈ ਅੱਜ ਜੋ ਇੱਕ ਵਾਰੀ ਉਹਨਾਂ ਦੀਆਂ ਏਦਾਂ ਲੱਗਦਾ ਸੀ ਵੀ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ ਕਿਸੇ ਨੇ, ਤੇ ਉਹਨਾਂ ਦੀਆਂ ਜੜ੍ਹਾਂ ਹੁਣ ਉਸ ਤੋਂ ਵੀ ਮਜ਼ਬੂਤ ਜਾਣਗੀਆਂ।
ਜੀ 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 ਜੀ। ਤਾਂ ਜਿਸ ਤਰੀਕੇ ਨਾਲ ਵਰਲਡ ਵਾਈਡ ਲੋਕ ਪਿਆਰ ਕਰਦੇ ਸੀ sidhu moosewala ਦੀ ਗੱਲ ਕੀਤੀ ਜਾਵੇ ਤਾਂ ਆ ਤਮਾਮ ਫੈਨਸ ਉਹਨਾਂ ਨੇ ਕਹਿ ਰਹੇ ਕਿ Sidhu is back, welcome Sidhu Moosewala.
ਬਿਲਕੁਲ ਹੰਡਰਡ ਪਰਸੈਂਟ, ਹੰਡਰਡ ਪਰਸੈਂਟ, ਮਤਲਬ ਕਿ ਮੈਂ ਹੰਡਰਡ ਤੋਂ ਵੀ ਉੱਪਰ ਕਹਿ ਲਓ ਵੀ ਉਹ ਵਾਕਈ ਆਇਆ ਉਸਨੇ, ਮਤਲਬ ਕਿਉਂਕਿ ਉਹ ਦੇਖੋ ਕਦੇ ਵੀ ਨਹੀਂ ਮਰਿਆ। ਉਹ ਸਿਰਫ ਜਿਸਮਾਨੀ ਤੌਰ ਤੇ ਇਸ ਦੁਨੀਆ ਚੋਂ ਗਿਆ ਸੀ, ਪਰ ਰੂਹਾਨੀ ਤੌਰ ਤੇ ਔਰ ਉਹਦੀ ਜਿਹੜੀ ਆਵਾਜ਼ ਹੈ ਹਮੇਸ਼ਾ ਜਿੰਦਾ ਰਹੀ ਹੈ ਲੋਕਾਂ ਦੇ ਦਿਲਾਂ ਵਿੱਚ। ਲੋਕਾਂ ਨੇ ਇੱਕ ਪਹਿਲਾ ਕਲਾਕਾਰ ਹੋਇਆ ਇੱਦਾਂ ਦਾ ਜਿਸ ਨੂੰ ਲੋਕਾਂ ਨੇ ਜਾਣ ਤੋਂ ਬਾਅਦ ਉਹਦੀ ਫੈਨ ਫੋਲੋਇੰਗ ਵਧੀ ਹੈ, ਉਸ ਨੂੰ ਪਿਆਰ ਦਿੱਤਾ ਹੈ।
ਜੀ। ਹੂੰ ਹੂੰ
ਮੈਂ ਇਹੋ ਜਿਹੇ ਬੰਦੇ ਮੈਨੂੰ ਬਹੁਤ ਮਿਲੇ ਜਿਨ੍ਹਾਂ ਨੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਦੇ ਸਿੱਧੂ ਮੂਸੇਵਾਲੇ ਨੂੰ ਸੁਣਿਆ ਨਹੀਂ ਸੀ, ਔਰ ਉਸ ਦੀ ਡੈਥ ਤੋਂ ਬਾਅਦ ਉਹਨੂੰ ਸੁਣਿਆ ਔਰ ਉਹਦੇ ਨਾਲ ਸਿੰਪਥੀ ਬਹੁਤ ਹੋਈ ਹੈ।
ਜੀ। ਹਾਂ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹ ਬਹੁਤ ਵੱਡੀ ਸਾਡੇ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਔਰ ਪਰਮਾਤਮਾ ਕਰ
ਜੀ ਤੁਸੀਂ ਵੀ ਜੀ ਤੁਸੀਂ ਵੀ ਬਠਿੰਡਾ ਤੋਂ ਜਿਸ ਤਰੀਕੇ ਨਾਲ ਬਿਲੋਂਗ ਕਰਦੇ ਹੋ, ਬਠਿੰਡਾ ਵਿੱਚ ਹੀ ਅ, ਉਹਨਾਂ ਦਾ ਜਿਹੜਾ ਹੈਗਾ ਦੂਜਾ ਅ, ਜਿਹੜਾ ਛੋਟਾ ਭਰਾ ਹੈ ਉਸਦਾ ਜਨਮ ਹੋਇਆ ਹੈ, ਤਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕਾਫੀ ਮਾਣ ਵਾਲੀ ਤੇ ਖੁਸ਼ੀ ਵਾਲੀ ਵੀ ਹੋ ਜਾਂਦੀ ਹੈ।
ਜੀ ਜੀ ਬਿਲਕੁਲ ਬਿਲਕੁਲ। ਬਠਿੰਡਾ ਮੇਰਾ ਸ਼ਹਿਰ ਹੈ, ਕਿਉਂਕਿ ਵੈਸੇ ਹੁਣ ਤਾਂ ਮੈਂ ਮੋਹਾਲੀ ਰਹਿ ਰਿਹਾ, ਤੇ ਪਰ ਬਠਿੰਡੇ ਨਾਲ ਤਾਂ ਕਿਉਂਕਿ ਮੇਰਾ ਉਹ ਮੋਹ ਹੈ, ਮੇਰੀ ਜਨਮ ਭੂਮੀ ਹੈ।
ਜੀ ਜੀ। ਜੀ ਜੀ ਜੀ।
ਤੇ ਜੇ ਉੱਥੇ ਸਿੱਧੂ ਦਾ ਦੁਬਾਰੇ ਜਨਮ ਹੋਇਆ ਤਾਂ ਸਾਡੇ ਲਈ ਇਹ ਤੋਂ ਵੱਡੀ ਕੀ ਖੁਸ਼ੀ ਦੀ ਗੱਲ ਹੋ ਸਕਦੀ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਬਠਿੰਡਾ ਵੈਸੇ ਵੀ ਕਲਾਕਾਰਾਂ ਨੂੰ, ਬਹੁਤ ਕਲਾਕਾਰਾਂ ਨੂੰ ਜਨਮ ਦਿੱਤਾ ਉਸਨੇ, ਔਰ ਇਸ ਵਾਰ ਸਿੱਧੂ ਦਾ ਜਨਮ ਉੱਥੇ ਹੋਇਆ।
ਜੀ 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 thank you, thank you very much.
ਜੀ ਜੀ, thank you, thank you. ਬਹੁਤ ਬਹੁਤ ਮੁਬਾਰਕਾਂ ਇੱਕ ਵਾਰੀ ਫਿਰ ਸਾਰੀ ਸ੍ਰਿਸ਼ਟੀ ਨੂੰ, ਸਿੱਧੂ ਦੇ ਪਰਿਵਾਰ ਨੂੰ, ਉਹਦੇ ਫੈਨਸ ਨੂੰ, ਤੇ ਪ੍ਰਮਾਤਮਾ ਸਭ ਦੀ ਇੱਦਾਂ ਹੀ ਲਾਜ ਰੱਖੇ।
ਜੀ ਜੀ ਜੀ, thank you very much.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।